ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਕੱਦੂ ਦੇ ਕੋਫ਼ਤੇ। ਕੱਦੂ ਨੂੰ ਛਿੱਲ ਲੈਂਦੇ ਆ। ਕੱਦੂ ਆਪਾਂ ਛਿੱਲ ਲਿਆ, ਛਿੱਲ ਕੇ ਧੋ ਕੇ ਲੈ ਆਏ। ਹੁਣ ਆਪਾਂ ਇਹਨੂੰ ਕੱਦੂਕਸ ਕਰ ਲੈਂਦੇ ਆ। ਕੱਦੂਕਸ ਕਰ ਲਿਆ ਆਪਾਂ। ਹੁਣ ਤੇਲ ਵੀ ਗਰਮ ਰੱਖ ਲੈਂਦੇ ਨਾਲ ਹੀ ਆਪਾਂ। ਕੱਦੂ ਦੇ ਵਿੱਚੋਂ ਆਪਾਂ ਪਾਣੀ ਕੱਢ ਲੈਂਦੇ, ਇਹਨੂੰ ਨਿਚੋੜ ਲੈਂਦੇ ਕੱਦੂ ਨੂੰ। ਨਿਚੋੜ ਕੇ ਇੱਕ ਸਾਈਡ ਰੱਖ ਲੈਂਦੇ ਹਾਂ। ਕੱਦੂ ਆਪਾਂ ਨਿਚੋੜ ਲਿਆ, ਹੁਣ ਇਹਦੇ ਵਿੱਚ ਵੇਸਣ ਪਾ ਦਿੰਦੇ ਹਾਂ। ਜਿੰਨੇ ਕੁ ਕੱਦੂ ਦੇ ਹਿਸਾਬ ਨਾਲ ਪਾਵਾਂਗੇ ਵੇਸਣ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੋਊਗੀ ਵੇਸਣ ਦੀ। ਥੋੜ੍ਹੀ ਜਿਹੀ ਲਾਲ ਮਿਰਚ ਕੁੱਟੀ ਹੋਈ ਪਾ ਦਿੰਦੇ, ਟੇਸਟ ਅਕੋਰਡਿੰਗ ਨਮਕ ਪਾ ਦਿੰਦੇ ਹਾਂ, ਥੋੜ੍ਹਾ ਜਿਹਾ ਧਨੀਆ ਪਾਊਡਰ ਪਾ ਦਿੰਦੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਮਿਕਸ ਆਪਾਂ ਕਰ ਲਿਆ। ਉਧਰ ਆਪਣਾ ਤੇਲ ਵੀ ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਛੋਟੇ ਛੋਟੇ ਕੋਫ਼ਤੇ ਬਣਾ ਕੇ ਪਾ ਦਿੰਦੇ ਹੱਥ ਦੇ ਨਾਲ ਇਸ ਤਰ੍ਹਾਂ। ਇਸੇ ਤਰ੍ਹਾਂ ਆਪਾਂ ਕੋਫ਼ਤੇ ਪਾ ਦਿੰਦੇ ਸਾਰੇ।
ਇਹਨਾਂ ਨੂੰ ਆਪਾਂ ਇਸ ਤਰ੍ਹਾਂ ਹਿਲਾ ਹਿਲਾ ਕੇ ਪਕਾ ਲਵਾਂਗੇ। ਕੋਫਤੇ ਆਪਣੇ ਬਣ ਗਏ, ਆਪਾਂ ਇਹਨਾਂ ਨੂੰ ਤੇਲ ਚੋਂ ਬਾਹਰ ਕੱਢ ਲੈਂਦੇ ਹਾਂ। ਇਸੇ ਤਰ੍ਹਾਂ ਆਪਾਂ ਦੂਸਰਾ ਬੈਚ ਵੀ ਪਾ ਦਿੰਦੇ ਹਾਂ। ਕੋਫਤੇ ਆਪਣੇ ਸਾਰੇ ਬਣ ਗਏ। ਹੁਣ ਆਪਾਂ ਤੜਕੇ ਦੀ ਤਿਆਰੀ ਕਰਦੇ ਹਾਂ। ਆਪਾਂ ਪਿਆਜ਼ ਲਿਆ, ਲਸਣ, ਹਰੀ ਮਿਰਚ, ਇਹਨਾਂ ਨੂੰ ਆਪਾਂ ਪੀਸ ਲੈਂਦੇ। ਆਪਾਂ ਮਸਾਲਾ ਪੀਸ ਲਿਆ ਸਾਰਾ। ਹੁਣ ਤੇਲ ਉਹੀ ਆਪਣੇ ਕੋਲ ਹੈਗਾ ਸੀ, ਉਹ ਆਪਾਂ ਥੋੜ੍ਹਾ ਘੱਟ ਕਰ ਲਿਆ ਤੇਲ। ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਜੀਰਾ ਪਾ ਦਿੰਨੇ। ਜੀਰਾ ਆਪਣਾ ਭੁੱਜ ਗਿਆ। ਹੁਣ ਇਹਦੇ ਵਿੱਚ ਆਪਾਂ ਜਿਹੜਾ ਪੇਸਟ ਬਣਾਇਆ ਉਹ ਪਾ ਦਿੰਨੇ, ਪਿਆਜ਼, ਲਸਣ, ਹਰੀ ਮਿਰਚ ਦਾ। ਇਹਨੂੰ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਮਸਾਲਾ ਆਪਣਾ ਭੁੱਜ ਗਿਆ। ਹੁਣ ਇਹਦੇ ਵਿੱਚ ਨਮਕ ਮਿਰਚ ਪਾ ਦਿੰਨੇ। ਹਲਦੀ ਪਾਵਾਂਗੇ 1 ਚਮਚ ਆਪਾਂ, ਨਮਕ ਟੇਸਟ ਅਕੋਰਡਿੰਗ, ਥੋੜ੍ਹੀ ਜਿਹੀ ਕੁੱਟੀ ਹੋਈ ਲਾਲ ਮਿਰਚ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ।
ਹੁਣ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਭੁੰਨਦੇ ਇਹਨੂੰ ਫਿਰ। ਨਾਲ ਹੀ ਗਰਮ ਮਸਾਲਾ ਪਾ ਦਿੰਨੇ ਤੇ ਧਨੀਆ ਪਾਊਡਰ ਪਾ ਦਿੰਨੇ। ਮਸਾਲਾ ਆਪਣਾ ਭੁੱਜ ਗਿਆ, ਹੁਣ ਥੋੜ੍ਹਾ ਜਿਹਾ ਪਾਣੀ ਪਾ ਕੇ ਹੋਰ ਭੁੰਨ ਲੈਂਦੇ ਇਹਨੂੰ। ਹੁਣ ਆਪਾਂ ਆਪਣੇ ਜਿੰਨਾ ਕੁ ਆਪਾਂ ਨੂੰ ਜ਼ਰੂਰਤ ਓਨਾ ਪਾਣੀ ਪਾ ਦਿੰਨੇ ਆ ਤਰੀ ਬਣਾਉਣ ਵਾਸਤੇ। ਤੇ ਇਹਨੂੰ ਆਪਾਂ ਰਿੱਝਣ ਵਾਸਤੇ ਰੱਖ ਦਿੰਨੇ ਆ। ਇਸ ਤਰ੍ਹਾਂ ਆਪਾਂ ਵਿੱਚੋਂ ਵਿੱਚੋਂ ਚੈੱਕ ਕਰਦੇ ਰਵਾਂਗੇ, ਤਰੀ ਨੂੰ ਚੰਗੀ ਤਰ੍ਹਾਂ ਆਪਾਂ ਰਿੰਨ ਲਵਾਂਗੇ। ਤਰੀ ਆਪਣੀ ਬਣ ਗਈ, ਰਿੱਝ ਗਈ। ਹੁਣ ਵਿੱਚ ਕੋਫਤੇ ਪਾ ਦਿੰਨੇ ਆ। ਸਬਜ਼ੀ ਆਪਣੀ ਬਣ ਗਈ। ਤੁਸੀਂ ਵੀ ਇਸੇ ਤਰ੍ਹਾਂ ਟਰਾਈ ਜ਼ਰੂਰ ਕਰਿਓ, ਬਹੁਤ ਸਵਾਦ ਬਣਦੀ ਸਬਜ਼ੀ।